Shambhu border ਤੇ ਸਭ ਦੀ ਨਜ਼ਰ ਸੀ, ਉਹੀ ਦਿਨ ਫਿਰ ਦੇਖਣ ਨੂੰ ਮਿਲਿਆ। ਹੰਝੂ ਗੈਸ ਦੇ ਗੋਲੇ ਵੀ ਸੱਟੇ ਗਏ। ਕਿਸਾਨਾਂ ਨੂੰ ਵਾਰ-ਵਾਰ ਚੇਤਾਵਨੀ ਦਿੱਤੀ ਗਈ ਕਿ ਤੁਸੀਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕਰਨੀ ਜਿਸ ਦੇ ਨਾਲ ਸਾਨੂੰ ਕੁਝ ਨਾ ਕੁਝ ਸਖਤ ਕਾਰਵਾਈ ਕਰਨੀ ਪਵੇ। ਹਾਲਾਂਕਿ ਅਸੀਂ ਉੱਥੇ ਖੁਦ ਮੌਜੂਦ ਸੀ, ਕਿਸਾਨਾਂ ਨੇ ਕਿਸੇ ਤਰ੍ਹਾਂ ਦੀ ਕੋਈ ਹੁੱਲੜਬਾਜ਼ੀ ਨਹੀਂ ਕੀਤੀ। ਇੱਕ ਸੌ ਇੱਕ ਕਿਸਾਨਾਂ ਦੇ ਨਾਮ ਤੈਅ ਸੀ, ਉਹ ਅੱਗੇ ਜਾਣ ਲੱਗੇ, ਪੈਦਲ ਵੀ ਨਹੀਂ ਲੰਘਣ ਦਿੱਤਾ ਗਿਆ। ਉਹ ਬਾਰਡਰ ਜਿਹੜਾ ਉੱਥੇ ਘੱਗਰ ਦਾ ਪੁਲ ਬਣਿਆ, ਉੱਥੇ ਉਸੇ ਤਰ੍ਹਾਂ ਪੁਲਿਸ ਛਾਉਣੀ ਬਣੀ ਰਹੀ ਸੀ ਔਰ ਕਿਸਾਨਾਂ ਉੱਤੇ ਫਿਰ ਤਸ਼ੱਦਦ ਢਾਇਆ ਗਿਆ, ਜਿਹੜਾ ਕਿ ਕਿਸਾਨ ਜਥੇਬੰਦੀਆਂ ਹੁਣ ਉਹਦਾ ਵਿਰੋਧ ਤੇ ਰੋਸ ਜ਼ਾਹਰ ਕਰ ਰਹੀਆਂ ਨੇ।
ਕਿਉਂਕਿ ਸਾਬਤ ਹੋ ਚੁੱਕਾ ਹੈਗਾ ਕਿ ਜਿਹੜੀ ਭਾਰਤੀ ਜਨਤਾ ਪਾਰਟੀ ਉਹ ਸੁਪਰੀਮ ਕੋਰਟ ਤੋਂ ਉੱਪਰ ਆ, ਸੰਵਿਧਾਨ ਤੋਂ ਉੱਪਰ ਆ, ਕਾਨੂੰਨ ਤੋਂ ਉੱਪਰ ਆ। ਕਿਉਂਕਿ ਜਦ ਸੁਪਰੀਮ ਕੋਰਟ ਨੇ ਪਿਛਲੀ ਵਾਰ ਕਹਿ ਤਾ ਔਰ ਹਰਿਆਣੇ ਦੀ ਬੀਜੇਪੀ ਸਰਕਾਰ ਨੇ ਕਿਹਾ ਸੀ, ਉਦੋਂ ਸੀਐਮ ਮਨੋਹਰ ਲਾਲ ਖੱਟੜ ਸੀ, ਕਿ ਇਹਨਾਂ ਹਥਿਆਰ ਬਣਾ ਲਏ ਜੀ, ਇਹਨਾਂ ਨੇ ਟਰੈਕਟਰਾਂ ਦੇ ਅੱਗੇ ਲਾ ਲਿਆ, ਇਹਨਾਂ ਦੀ ਟਰਾਲੀਆਂ ਦੇ ਅੱਗੇ ਕੁਛ ਲਾ ਲਿਆ। ਤੇ ਸੁਪਰੀਮ ਕੋਰਟ ਨੇ ਵੀ ਕਿਸਾਨਾਂ ਨੂੰ ਕਹਿ ਤਾ ਕਿ ਤੁਸੀਂ ਆਓ ਪਰ ਕਿਸੇ ਦਾ ਰਾਹ ਨਾ ਰੋਕੋ। ਰਾਹ ਤੇ ਕਿਸਾਨ ਰੋਕਦੇ ਨੇ, ਉਹ ਤੇ ਪੁਲਿਸ ਰੋਕ ਲੈਂਦੀ ਹੈਗੀ ਆ। ਪਰ ਬੀਜੇਪੀ ਜਿਹੜੀ ਹਰਿਆਣਾ ਦੀ ਸਰਕਾਰ ਹੈ, ਜਿਹੜੀ ਉੱਥੇ ਨਾਇਬ ਸੈਣੀ ਦੀ ਸਰਕਾਰ, ਉਹ ਕਹਿੰਦੇ ਅਸੀਂ ਜਾਣ ਨਹੀਂ ਦੇਣਾ, ਅਸੀਂ ਤੇ ਸੁਪਰੀਮ ਕੋਰਟ ਤੋਂ ਉੱਪਰ ਹੀ, ਕਾਨੂੰਨ ਤੋਂ ਉੱਪਰ, ਅਸੀਂ ਤੇ ਟਿੱਚ ਜਾਣਦੇ ਹਾਂ। ਜੇ ਇੱਕ ਸੌ ਇੱਕ ਬੰਦੇ ਦਾ ਜੱਥਾ ਜਾਣਾ ਚਾਹੁੰਦਾ, ਉਹਨਾਂ ਨੂੰ ਤੁਸੀਂ ਸ਼ਾਂਤਮਈ ਤਰੀਕੇ ਦੇ ਨਾਲ ਵੀ ਨਹੀਂ ਜਾਣ ਦੇ ਰਹੇਗੇ।
ਔਰ ਉਹਨਾਂ ਕੋਲ ਕਿਸੇ ਤਰ੍ਹਾਂ ਦਾ ਕੋਈ ਰਾਸ਼ਨ ਨਹੀਂ, ਕੋਈ ਪਾਣੀ ਨਹੀਂ, ਇਕੱਲੇ ਡੰਡਿਆਂ 'ਚ ਝੰਡੇ ਪਾਏ ਹੋਏ ਸੀ ਤੇ ਪੈਦਲ ਜਾਣਾ ਚਾਹੁੰਦੇ ਸੀ।
ਇਹਦਾ ਮਤਲਬ ਕਿ ਦੇਸ਼ ਦੇ ਵਿੱਚ ਫਿਰ ਡੈਮੋਕ੍ਰੈਟਿਕ ਲੋਕਤੰਤਰ ਨਹੀਂ ਆ, ਇਹ ਤਾਲਿਬਾਨ ਆ। ਮਤਲਬ ਅਸੀਂ ਇੰਡੀਆ 'ਚ ਵਸ ਰਹੇ ਹਾਂ ਕਿ ਜਾਂ ਤਾਲਿਬਾਨ ਜਾਂ ਬੰਗਲਾਦੇਸ਼ ਦੇ ਵਿੱਚ ਜਾਂ ਸ਼੍ਰੀਲੰਕਾ ਦੇ ਵਿੱਚ ਵਸ ਰਹੇ ਹਾਂ ਜਾਂ ਪਾਕਿਸਤਾਨ ਦੇ ਵਿੱਚ ਵਸ ਰਹੇ ਹੈਗੇ। ਇਸ ਕਰਕੇ ਤੇ ਸੁਪਰੀਮ ਕੋਰਟ ਨੂੰ ਦੇਖਣਾ ਚਾਹੀਦਾ ਕਿ ਦਿੱਲੀ ਕੀ ਬੀਜੇਪੀ ਵਾਲਿਆਂ ਦੀ ਆ, ਕੀ ਹਰਿਆਣੇ ਦੀਆਂ ਸੜਕਾਂ ਨਾਇਬ ਸੈਣੀ ਦੀਆਂ ਨੇ? ਇਹ ਤੇ ਸਟੇਟ ਦੀ ਪ੍ਰੋਪਰਟੀ, ਨੈਸ਼ਨਲ ਪ੍ਰਾਪਰਟੀ ਆ, ਦੇਸ਼ ਦੀ ਪ੍ਰਾਪਰਟੀ ਆ। ਤੇ ਕੀ ਪੰਜਾਬ ਦੇ ਲੋਕ ਉੱਥੇ ਜਾ ਕੇ ਆਪਣੇ ਮੰਗ ਹੱਕੀ ਮੰਗ ਵੀ ਨਹੀਂ ਮੰਗ ਮੰਗ ਸਕਦੇ? ਕਿਸਾਨਾਂ ਦਾ ਮਸਲਾ ਦੇਸ਼ ਦਾ ਮਸਲਾ, ਤੇ ਦੇਸ਼ ਦੇ ਕਿਸਾਨ ਇਕੱਠੇ ਨਹੀਂ ਹੋ ਸਕਦੇ ਦਿੱਲੀ? ਜਦ ਸੁਪਰੀਮ ਕੋਰਟ ਆਗਿਆ ਦੇ ਰਹੀ ਆ ਔਰ ਸੁਪਰੀਮ ਕੋਰਟ ਦੀਆਂ ਡਾਇਰੈਕਸ਼ਨ ਤੇ ਦਿੱਲੀ ਦੇ ਵਿੱਚ ਤਿੰਨ ਜਗ੍ਹਾ ਨੇ ਧਰਨਾ ਲਾਉਣ ਵਾਸਤੇ, ਰਾਮਲੀਲਾ ਗਰਾਊਂਡ, ਸ਼ਹੀਨ ਬਾਗ ਔਰ ਜੰਤਰ ਮੰਤਰ, ਤੁਸੀਂ ਉੱਥੇ ਵੀ ਜਾਣ ਨਹੀਂ ਦਿੰਦੇ। ਇਹਦਾ ਮਤਲਬ ਕਿ ਬੀਜੇਪੀ ਜਿਹੜੀ ਪਾਰਟੀ ਆ, ਜਿਹੜੀ ਸੈਂਟਰਲ ਸਰਕਾਰ ਆ, ਹਰਿਆਣਾ ਸਰਕਾਰ, ਉਹ ਦੇਸ਼ ਦੀ ਸੁਪਰੀਮ ਕੋਰਟ ਨੂੰ ਕੁਝ ਨਹੀਂ ਮੰਨਦੀ, ਦੇਸ਼ ਦੇ ਸੰਵਿਧਾਨ ਨੂੰ ਟਿੱਚ ਜਾਂਦੀ ਆ, ਲੋਕਾਂ ਦੇ ਜਿਹੜੇ ਮੌਲਿਕ ਰਾਈਟ ਨੇ ਉਹਨਾਂ ਨੂੰ ਟਿੱਚ ਜਾਂਦੀ ਆ। ਹੁਣ ਜਿਹੜਾ ਅੱਜ ਵਾਰਨਿੰਗ ਦੇ ਕੇ ਅਥਰੂ ਗੈਸ ਗੋਲੇ ਛੱਡੇ ਨੇ, ਇੱਕ ਬਜ਼ੁਰਗ ਕਿਸਾਨ ਇੰਨਾ ਜ਼ਿਆਦਾ ਜ਼ਖਮੀ ਹੋ ਗਿਆ, ਦਰਜਨ ਦੇ ਕਰੀਬ ਕਿਸਾਨ ਜ਼ਖਮੀ ਹੋ ਗਏ ਨੇ, ਉਹ ਸਾਰੇ ਬਜ਼ੁਰਗ ਸੀ। ਤੇ ਜਿਹੜੀ ਹਰਿਆਣਾ ਪੁਲਿਸ ਆ, ਕਿਉਂਕਿ ਹਰਿਆਣਾ ਪੁਲਿਸ ਦਾ ਕੁਝ ਵੀ ਨਹੀਂ ਵਿਗੜਿਆ, ਉਹਨਾਂ ਦੇ ਸ਼ਰੇਆਮ ਜਸਕਰਨ ਨਾਮ ਜਿਹੜਾ ਨੌਜਵਾਨ ਮੁੰਡਾ ਉਹ ਗੋਲੀ ਮਾਰ ਕੇ ਮਾਰ ਦਿੱਤਾ ਗਿਆ। ਦੇਸ਼ ਦੀਆਂ ਸ਼ੁਭਕਰਨ ਸਿੰਘ, ਤੇ ਦੇਸ਼ ਦੀਆਂ ਅਦਾਲਤਾਂ ਵੀ ਚੁੱਪ ਨੇ।
ਸ਼ੁਭ ਕਰਨ।
ਦੇਸ਼ ਦੀਆਂ ਅਦਾਲਤਾਂ ਦੇ ਵੀ ਅੱਜ ਕੱਲ੍ਹ ਜਦੋਂ ਸੁਣਵਾਈ ਹੁੰਦੀ ਆ, ਜੱਜ ਸਾਹਿਬਾਨ ਕਮੈਂਟਰੀ ਹੋਰ ਕਰਦੇ ਨੇ, ਜਦੋਂ ਫਾਈਨਲ ਆਰਡਰ ਹੁੰਦੇ ਨੇ ਉਹ ਕੁਝ ਹੋਰ ਹੀ ਹੁੰਦਾ। ਇਸ ਕਰਕੇ ਜਿਹੜੀ ਕਾਰਵਾਂ ਦੀ ਸਟੋਰੀ ਆ ਸੁਪਰੀਮ ਕੋਰਟ ਦੇ ਜੱਜਾਂ ਬਾਰੇ, ਖਾਸ ਕਰਕੇ ਜਿਹੜੇ ਸਾਡੇ ਚੀਫ ਜਸਟਿਸ ਸੀ ਡੀ ਵਾਈ ਚੰਦਰਚੂੜ ਸਾਹਿਬ, ਉਹਨਾਂ ਬਾਰੇ ਜੋ ਬਤਾਲੀ ਪੇਜ ਲਿਖੇ ਉਹਦੇ ਇਹੀ ਆ ਕਿ ਪਹਿਲਾਂ ਕਮੈਂਟਰੀ ਹੋਰ ਹੁੰਦੀ ਰਹੀ ਆ ਤੇ ਫਲਾ ਜਦੋਂ ਫਾਈਨਲ ਵਰਡਿਕਟ ਆਉਂਦਾ ਸੀ ਉਹ ਕੁਝ ਹੋਰ ਹੀ ਹੁੰਦਾ।
ਜੀ
ਤੇ ਅਦਾਲਤਾਂ ਵੀ ਇਸ ਮਸਲੇ ਦੇ ਵਿੱਚ ਅਜਿਹੇ ਜਿਹੜੇ ਲੋਕਾਂ ਦੀ ਸੁਣਵਾਈ ਕਰਨੀ ਚਾਹੀਦੀ, ਉਹ ਪੋਲੀਟੀਕਲ ਜਾਂ ਸਰਕਾਰਾਂ ਦੇ ਮੱਦੇਨਜ਼ਰ ਰੱਖ ਕੇ ਫੈਸਲੇ ਆ ਰਹੇ ਨੇ। ਇੱਕ ਪਾਸੇ ਸੁਪਰੀਮ ਕੋਰਟ ਨੇ ਕਿਸਾਨਾਂ ਨੂੰ ਉਹ ਬਾਈ ਨੇਮ ਇੱਕ ਕਿਸਾਨ ਲੀਡਰ ਨੂੰ ਪਾਰਟੀ ਬਣਾਇਆ ਸੀ ਕਿ ਲੋਕ ਆਵਾਜਾਈ ਜਾਂ ਲੋਕਾਂ ਦੀਆਂ ਆਉਣ ਜਾਣ ਲੱਗੇ ਕੋਈ ਤੰਗੀ ਨਾ ਹੋਵੇ, ਉਹ ਤੇ ਆਪ ਪੈਦਲ ਜਾਣਾ ਚਾਹੁੰਦੇ ਸੀ।
ਹੂੰ ਹੂੰ
ਔਰ ਹਰਿਆਣਾ ਸਰਕਾਰ ਨੇ ਅੱਜ ਫਿਰ ਅਥਰੂ ਗੈਸ ਗੋਲੇ ਛੱਡੇ, ਕਿੰਨੇ ਜ਼ਖਮੀ ਹੋ ਗਏ। ਹਾਲਾਂਕਿ ਅੱਜ ਪੰਜਾਬ ਦੀਆਂ ਸਾਰੀਆਂ ਪੋਲੀਟੀਕਲ ਪਾਰਟੀਆਂ ਨੇ, aam aadmi party ਨੇ ਵੀ ਨਿਖੇਧੀ ਕੀਤੀ ਹੈ, ਕਾਂਗਰਸ ਵੱਲੋਂ ਰਾਜਾ ਅਮਰਿੰਦਰ ਸਿੰਘ ਵੜਿੰਗ, aam aadmi party ਵੱਲੋਂ ਹਰਪਾਲ ਸਿੰਘ ਚੀਮਾ, ਅਮਨ ਅਰੋੜਾ ਤੇ ਕਾਂਗਰਸ ਵੱਲੋਂ ਇਹਨਾਂ ਨੇ ਵੀ ਕੀਤੀ ਹੈ ਪ੍ਰਤਾਪ ਸਿੰਘ ਬਾਜਵਾ, ਬਾਕੀਆਂ ਨੇ ਵੀ, ਅਕਾਲੀ ਦਲ ਨੇ ਵੀ ਕੀਤੀ ਹੈ ਨਾ। ਜਿਸ ਸਥਿਤੀ 'ਚ ਕਿ ਧੱਕਾ ਹੋ ਰਿਹਾ ਦੇਸ਼ ਦੇ ਕਿਸਾਨਾਂ ਦੇ ਨਾਲ, ਹਰਿਆਣੇ ਦੇ ਕਿਸਾਨ ਵੀ ਨਾਲ ਜਾਣਾ ਜਾਣਾ ਚਾਹੁੰਦੇ ਨੇ, ਪਰ ਬੀਜੇਪੀ ਨੇ ਤੇ ਸਹੁੰ ਹੀ ਖਾ ਲਈ ਨਾ ਕਿ ਅਸੀਂ ਇਸ ਵਾਰ ਜਿਹੜਾ ਕਿਸਾਨ ਆ ਅਸੀਂ ਦਿੱਲੀ ਨਹੀਂ ਵੜਨ ਦੇਣਾ।
ਹੂੰ ਹੁਣ ਕਿਸਾਨ
ਨਾ ਤੁਹਾਡੀ ਤੁਸੀਂ ਸੁਣਵਾਈ ਕਰਦੇ ਹੋ, ਨਾ ਤੁਸੀਂ ਕਿਸਾਨਾਂ ਦੀਆਂ ਮਸਲੇ ਮਸਲੇ ਹੱਲ ਕਰਦੇ ਹੋ, ਤੇ ਨਾ ਹੀ ਉਹਨਾਂ ਦਾ ਉਹਨਾਂ ਨੂੰ ਧਰਨਾ ਦੇਣ ਦੇਣਾ ਦੇਣ ਦਿੰਦੇ ਹੋ।
ਕਿਸਾਨ ਜਥੇਬੰਦੀਆਂ ਨੇ ਰੋਸ ਵਿੱਚ ਹੁਣ ਬਾਰਡਰ ਤੋਂ ਜਿਹੜਾ ਫੈਸਲਾ ਲਿਆ, ਉਹਦੇ ਵਿੱਚ ਦੋ ਤਿੰਨ ਗੱਲਾਂ ਕਹੀਆਂ ਨੇ। ਇੱਕ ਤਾਂ ਜਿਹੜਾ ਜਥਾ ਕੱਲ੍ਹ ਨੂੰ ਉਸੇ ਲੜੀ ਤਹਿਤ ਚੱਲਣਾ ਸੀ ਤਾਂ ਪਹਿਲਾਂ ਹੀ ਨਹੀਂ ਗਿਆ, ਦੂਜਾ ਟਾਲ ਦਿੱਤਾ ਗਿਆ ਕੱਲ੍ਹ ਲਈ, ਪਰ ਪਰਸੋਂ ਜਥਾ ਰਵਾਨਾ ਹੋਏਗਾ ਕਹਿੰਦੇ, ਤੇ ਨਾਲੇ ਬੀਜੇਪੀ ਦੇ ਆਗੂਆਂ ਦੇ ਘਰਾਂ ਦਾ ਘਿਰਾਓ ਕੀਤਾ ਜਾਣਾ, ਅਸੀਂ ਦੱਸ ਦਿਆਂਗੇ ਹੁਣ ਕਿ ਅਸੀਂ ਕਿਵੇਂ ਫਿਰ ਪ੍ਰਦਰਸ਼ਨ ਕਰਦੇ ਹਾਂ।
ਦੇਖੋ, ਕਿਉਂਕਿ ਬੀਜੇਪੀ ਪ੍ਰਵੋਕ ਕਰ ਰਹੀ ਹੈ, ਬੀਜੇਪੀ ਕਿਸਾਨਾਂ ਨੂੰ ਮਜਬੂਰ ਨਾ ਕਹੋ, ਬੀਜੇਪੀ ਜਾਣ ਬੁੱਝ ਕੇ ਪ੍ਰਵੋਕ ਕਰਨਾ ਚਾਹੁੰਦੇ, ਕਿਉਂਕਿ ਉਹ ਪੰਜਾਬ ਦੇ ਵਿੱਚ ਬੀਜੇਪੀ ਜੱਟ ਵਰਸਸ ਨਾਨ ਜੱਟ ਇਸ਼ੂ ਬਣਾਉਣਾ ਚਾਹੁੰਦੀ ਹੈਗੀ ਆ।
ਹੂੰ
ਜਿਵੇਂ ਹਰਿਆਣੇ ਦੇ ਵਿੱਚ ਜਾਟ ਵਰਸਸ ਨਾਨ ਜਾਟ ਇਸ਼ੂ ਬਣਾਇਆ, ਇਸ ਕਰਕੇ ਕਿਸਾਨਾਂ ਨੂੰ ਦਿੱਲੀ ਜਾਣ ਨਹੀਂ ਦਿੱਤਾ ਜਾ ਰਿਹਾ ਕਿ ਕਿਸਾਨ ਇੱਥੇ ਧਰਨਾ ਲਾਉਣ ਤੇ ਜਿਹੜੇ ਨਾਨ ਜਾਟ ਨੇ, ਜਿਹੜੇ ਉਹ ਜਿਨ੍ਹਾਂ ਦਾ ਖੇਤੀ ਨਾਲ ਨਹੀਂ ਸੰਬੰਧ ਹੈਗਾ, ਚਾਹੇ ਉਹ ਐਸਸੀ ਭਾਈਚਾਰਾ ਚਾਹੇ ਉਹ ਹਿੰਦੂ ਭਾਈਚਾਰਾ ਹੈਗਾ, ਉਹ ਇਹਨਾਂ ਨੂੰ ਜੱਟਾਂ ਨੂੰ ਜਾਂ ਕਿਸਾਨਾਂ ਨੂੰ, ਕਿਉਂਕਿ ਜੱਟ ਕਿਸਾਨਾਂ ਚੋਂ ਵੀ ਨੜਿਨਵੇਂ ਪਰਸੈਂਟ ਜਿਹੜੇ ਬਹੁ ਗਿਣਤੀ ਆ, ਸੌ ਪਰਸੈਂਟ ਕਹਿ ਲਓ ਕਿ ਉਹ ਜੱਟ ਭਾਈਚਾਰਾ ਹੈਗਾ।
ਹੂੰ ਜਿਹੜੇ ਸਿੱਧੇ ਖੇਤੀ ਨਾਲ ਨਹੀਂ ਜੁੜੇ ਜੀ, ਬਹੁ ਗਿਣਤੀ। ਹੂੰ
ਉਹ ਇਸ਼ੂ ਇਹ ਅਸਲ ਦੇ ਵਿੱਚ ਜਿਹੜਾ sarwan singh pandher ਜਾਂ ਡੱਲੇਵਾਲ ਹੋਣੀ ਨਹੀਂ ਸਮਝ ਰਹੇ ਹੈਗੇ। ਹਾਲਾਂਕਿ ਇਹਨਾਂ ਤੇ ਵੀ ਸੌ ਤਰ੍ਹਾਂ ਦੀਆਂ ਗੱਲਾਂ ਹੋ ਰਹੀਆਂ ਨੇ, ਪਰ ਬੀਜੇਪੀ ਦੀ ਕੋਸ਼ਿਸ਼ ਇਹੀ ਹੈ ਕਿ ਪੰਜਾਬ ਵਿੱਚ ਕ੍ਰਾਈਸਿਸ ਆ, ਪੋਲੀਟੀਕਲ ਕ੍ਰਾਈਸਿਸ ਬਹੁਤ ਵੱਡਾ, ਇੱਥੇ ਕਿਸਾਨਾਂ ਦੇ ਮੋਢੇ ਤੇ ਰੱਖ ਕੇ ਜੱਟ ਵਰਸਸ ਨਾਨ ਜੱਟ ਬਣਾਇਆ ਜਾਵੇ ਤੇ ਬੀਜੇਪੀ ਨੂੰ ਵੀਹ ਸੌ ਸਤਾਈ ਦੀਆਂ ਵੋਟਾਂ 'ਚ ਫਾਇਦਾ ਹੋਵੇ।
ਹੂੰ ਹੂੰ
ਉਹਨਾਂ ਦੀ ਹੌਲੀ ਹੌਲੀ ਉਹ ਜਿਹੜੀ ਗੇਮ ਬਣਦੀ ਦਿਖਾਈ ਦੇ ਰਹੀ ਹੈ, ਕਿਉਂਕਿ ਵੀਹ ਸੌ ਚੌਵੀ ਦੀਆਂ ਲੋਕ ਸਭਾ ਚੋਣਾਂ 'ਚ ਉਹਨਾਂ ਨੇ ਮਿੱਥ ਕੇ ਕਿਸਾਨਾਂ ਦਾ ਵਿਰੋਧ, ਕਿਸਾਨਾਂ ਵੱਲੋਂ ਵਿਰੋਧ ਕੀਤਾ ਗਿਆ ਸੀ।
ਹੂੰ
ਜਿੱਥੇ ਖਾਸ ਕਰਕੇ ਜਿਹੜੇ ਐਸਸੀ ਭਾਈਚਾਰੇ ਦੇ ਕੈਂਡੀਡੇਟ ਸੀ, ਚਾਹੇ ਉਹ ਫਤਿਹਗੜ੍ਹ ਸਾਹਿਬ ਤੋਂ ਗੇਜਾ ਰਾਮ ਵਾਲਮੀਕ ਸੀ, ਚਾਹੇ ਫਰੀਦਕੋਟ ਤੋਂ ਹੰਸਰਾਜ ਹੰਸ ਸੀ, ਜਿੱਥੇ ਮਿੱਥ ਕੇ ਕਰਵਾਏ ਗਏ ਸੀ ਕਿ ਅਹਿਸਾਸ ਹੋਵੇ ਲੋਕਾਂ ਨੂੰ ਕਿ ਦੇਖੋ ਜੀ ਕਿ ਐਸਸੀ ਭਾਈਚਾਰਾ ਤੁਹਾਡੇ ਸੋਚੇ ਕਿ ਸਾਡੇ ਯਾਰ ਬੰਦੇ ਸੀ, ਕੈਂਡੀਡੇਟ ਸੀ, ਇਹਨਾਂ ਨੂੰ ਪ੍ਰਚਾਰ ਵੀ ਨਹੀਂ ਕਰਨ ਦਿੱਤਾ ਗਿਆ। ਕਿਉਂਕਿ ਜਦੋਂ ਅਗਲੇ ਸੋਚਦੇ ਕਿ ਸਾਡੇ ਵਿਹੜੇ ਆ ਕੇ ਸਾਡਾ ਹੀ ਭਾਈਚਾਰੇ ਦਾ ਸਾਡਾ ਹੀ ਲੀਡਰ ਸਾਨੂੰ ਸੰਬੋਧਨ ਕਰਨਾ ਚਾਹੁੰਦਾ, ਤੇ ਇਹ ਜਿਹੜੇ ਕਿਸਾਨ ਨੇ ਜਿਹਦੇ ਚੋਂ ਨੜਿਨਵੇਂ ਪਰਸੈਂਟ ਜੱਟ ਨੇ, ਸੌ ਪਰਸੈਂਟ ਜੱਟ ਨੇ, ਉਹ ਵਿਰੋਧ ਕਰਦੇ। ਉਹਨਾਂ ਦੇ ਉਹ ਮਨਸੂਬਾ ਬੀਜੇਪੀ ਦਾ ਕਾਮਯਾਬ ਹੋਇਆ ਜਿਹੜਾ ਵੀ ਪੰਜਾਬ ਦੇ ਕਿਸਾਨਾਂ ਨੇ ਨਹੀਂ ਸਮਝਿਆ। ਉਦੋਂ ਵੀ ਘੱਟੋ ਘੱਟ ਕਿਸਾਨਾਂ ਨੂੰ ਉਹਨਾਂ ਦਿਨਾਂ ਦੇ ਵਿੱਚ ਆਪਣੇ ਆਪ ਨੂੰ ਪ੍ਰਚਾਰ, ਉਹਨਾਂ ਨੂੰ ਪ੍ਰਚਾਰ ਕਰਨ ਦੇਣਾ ਚਾਹੀਦਾ ਸੀ, ਪਰ ਉਹ ਬੀਜੇਪੀ ਦੇ ਟਰੈਪ 'ਚ ਫਸ ਗਏ। ਤੇ ਕੁਝ ਪਹਿਲਾਂ ਕਿਸਾਨਾਂ ਦੀ ਵੀ ਇੰਡੀਵਿਜੂਅਲ ਪਹਿਲਾਂ ਹੀ ਬੀਜੇਪੀ ਦੇ ਨਾਲ ਗਿਣੀ ਮਿਥੀ ਸਾਜ਼ਿਸ਼ ਸੀ ਜਿਹੜੀ ਬੇਨਕਾਬ ਹੋ ਗਈ ਆ। ਹੁਣ ਜਿਹੀ ਸਥਿਤੀ ਦੇ ਵਿੱਚ ਜਿਹੜਾ ਉਹਨਾਂ ਨੇ ਕਿਹਾ ਕਿ ਜੱਥਾ ਜਿਹੜਾ ਅੱਜ ਜਿਹੜੇ ਇੱਕ ਸੌ ਇੱਕ ਮਰਜ਼ੀ ਵਾੜਾ ਭੇਜੇ ਸੀ, ਹੁਣ ਉਹਨਾਂ ਨੇ ਟਾਲ ਦਿੱਤਾ ਗਿਆ ਤੇ ਬੀਜੇਪੀ ਦਾ ਵਿਰੋਧ ਕਰਨਗੇ। ਹੁਣ ਜਦੋਂ ਬੀਜੇਪੀ ਦੇ ਲੀਡਰਾਂ ਦਾ ਵਿਰੋਧ ਕਰਨਗੇ ਪੰਜਾਬ ਦੇ, ਫਿਰ ਜਨਤਾ ਪ੍ਰਵੋਕ ਹੋਏਗੀ। ਸ਼ਹਿਰ ਸ਼ਹਿਰਾਂ 'ਚ ਹੀ ਰਹਿੰਦੇ ਨੇ ਬੀਜੇਪੀ ਵਾਲੇ, ਉਹ ਵਿਰੋਧ ਹੋਏਗਾ, ਗਲੀਆਂ ਮੁਹੱਲੇ ਵਾਲੇ ਲੋਕ ਪਰੇਸ਼ਾਨ ਹੋ ਗਏ, ਜਾਂ ਜਦੋਂ ਪਬਲਿਕ ਮੀਟਿੰਗਾਂ ਜਾਣਗੇ ਬਾਜ਼ਾਰ ਬੰਦ ਕਰਨੇ ਪੈਣਗੇ, ਦੁਕਾਨਾਂ ਬੰਦ ਕਰਨੀਆਂ ਪੈਣਗੀਆਂ, ਬੀਜੇਪੀ ਲੀਡਰਾਂ ਦੇ ਘਰਾਂ ਦੇ ਜੋ ਬਾਹਰ ਜਾ ਕੇ ਨਾਅਰੇਬਾਜ਼ੀ ਕਰਨੇ, ਉਹਦੇ ਨਾਲ ਆਪਸੀ ਭਾਈਚਾਰਕ ਸਾਂਝ ਵੀ ਟੁੱਟਦੀ ਆ, ਇੱਕ ਦੂਜੇ ਦੇ ਨਫ਼ਰਤ ਵੀ ਵੱਧਦੀ ਆ, ਔਰ ਫਿਰ ਲੋਕੀ ਕਹਿੰਦੇ ਕੋਈ ਨਹੀਂ, ਦੇਖਾਂਗੇ ਆਉਣ ਵਾਲੇ ਸਮੇਂ 'ਚ ਕੀ ਹੋਏਗਾ। ਇਹ ਬੜੀ ਪ੍ਰੀ ਪਲਾਨ ਸਭ ਕੁਝ ਹੋ ਰਿਹਾ ਇਸ ਮਸਲੇ ਦੇ। ਪਰ ਇਹ ਹੁਣ ਲੜਾਈ ਜੇ ਦੇਸ਼ ਦਾ ਕਿਸਾਨ ਦੇਸ਼ ਦਾ ਕਿਸਾਨ ਇਕੱਠਾ ਹੁੰਦਾ ਜਾਂ ਪੰਜਾਬ ਦਾ ਕਿਸਾਨ ਇਕੱਠਾ ਹੁੰਦਾ ਫਿਰ ਫਾਇਦਾ ਹੈਗਾ। ਇਹ ਇਕੱਲਾ ਸਰਵਣ ਪੰਧੇਰ ਤੇ ਡੱਲੇਵਾਲ ਸਾਹਿਬ ਦੇ ਵੱਸ ਦੀ ਗੱਲ ਨਹੀਂ ਹੈਗੀ, ਪਰ ਇਹਦੇ 'ਚ ਵੀ ਪੋਲੀਟੀਕਲ ਪਾਰਟੀਆਂ, ਏਜੰਸੀਆਂ ਦਾ ਵੱਡਾ ਹੱਥ ਸੀ ਕਿ ਜਿਹੜਾ ਕਿਸਾਨ ਮੋਰਚਾ, ਸੰਯੁਕਤ ਕਿਸਾਨ ਮੋਰਚਾ, ਉਹਨੂੰ ਦਫਾੜ ਕਰਨ ਦੇ ਵਿੱਚ ਸਰਕਾਰਾਂ ਦਾ, ਏਜੰਸੀਆਂ ਦਾ ਬਹੁਤ ਵੱਡਾ ਹੱਥ ਸੀ ਕਿ ਕਿਸਾਨਾਂ ਦੀ ਜਿਹੜੀ ਏਕਤਾ ਸੀ ਨਾ, ਉਹ ਇਹਨਾਂ ਨੇ ਤੋੜ ਦਿੱਤੀ ਹੈਗੀ। ਇੱਕ ਸੰਯੁਕਤ ਕਿਸਾਨ ਮੋਰਚਾ, ਇੱਕ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਬਣ ਗਿਆ। ਉਹ ਸਿਰਫ ਤੇ ਸਿਰਫ ਕਿਸਾਨਾਂ ਦੀ ਜਿਹੜੀ ਸ਼ਕਤੀ ਸੀ ਨਾ, ਏਕਤਾ, ਉਹਦੇ ਤੋਂ ਉਹਦੇ ਚ ਉਹਨੂੰ ਤੋੜਨ ਦੇ ਵਿੱਚ ਸਰਕਾਰਾਂ ਤੇ ਏਜੰਸੀਆਂ ਕਾਮਯਾਬ ਹੋਈਆਂ ਨੇ। ਉਹ ਦੇਸ਼ ਦਾ ਕਿਸਾਨ, ਖਾਸ ਕਰਕੇ ਪੰਜਾਬ ਵਾਲੇ ਜਿਹੜੇ ਬੱਤੀ ਤੋਂ ਚੌਂਹਠ ਹੋ ਗਏ ਨੇ, ਇਹਨਾਂ ਦੇ ਭੇਜੇ ਦੇ ਵਿੱਚ ਗੱਲ ਹੀ ਨਹੀਂ ਪਈ ਕਿ ਤੁਹਾਨੂੰ ਵੰਡ ਦਿੱਤਾ ਗਿਆ ਹੈਗਾ, ਤੁਸੀਂ ਕੁਰਸੀਆਂ ਦੀ ਖਾਤਰ ਲੜਦੇ ਰਹੇ ਹੈਗੇ ਨੇ ਤੇ ਤੁਹਾਡੇ ਦਾ ਲੋਕੀ ਮਜ਼ਾਕ ਬਣਾ ਗਏ, ਤੁਹਾਡਾ ਬੁੱਧੂ ਖਿੱਚ ਗਏ ਹੈਗੇ ਤੇ ਉਹਨਾਂ ਦੇ ਜਿਹੜੇ ਮਨਸੂਬੇ ਕਾਮਯਾਬ ਹੋ ਗਏ। ਪਰ ਹੁਣ ਜਿਹੜੇ ਇਹ ਕਹਿੰਦੇ ਨੇ ਕਿ ਅਸੀਂ ਪੰਜਾਬ ਦੇ ਬੀਜੇਪੀ ਦੇ ਲੀਡਰਾਂ ਦਾ ਵਿਰੋਧ ਕਰਨਾ, ਉਹਦਾ ਮਤਲਬ ਹੈ ਕਿ ਇੱਥੇ ਹਿੰਦੂ ਭਾਈਚਾਰਾ, ਕਿਉਂਕਿ ਬੀਜੇਪੀ ਨੂੰ ਅੱਜ ਕੱਲ੍ਹ ਸਭ ਤੋਂ ਵੱਧ ਇੰਡੀਆ ਦੇ ਵਿੱਚ ਜੇ ਹਿੰਦੂ ਭਾਈਚਾਰਾ ਕਿਸੇ ਪੋਲੀਟੀਕਲ ਪਾਰਟੀ ਨੂੰ ਪਸੰਦ ਕਰਦਾ ਵਾ, ਉਹ ਬੀਜੇਪੀ ਆ, ਤੇ ਬੀਜੇਪੀ ਵੱਡੀ ਪਸੰਦ ਬਣ ਚੁੱਕੀ ਆ ਇਸ ਸਮੇਂ ਦੇਸ਼ ਦੇ ਵਿੱਚ। ਤੇ ਜੇ ਤੁਸੀਂ ਬੀਜੇ ਕਿਉਂਕਿ ਬੀਜੇਪੀ ਹਿੰਦੂ ਭਾਈਚਾਰੇ ਦੀ ਜਮਾਤ ਆ, ਜੇ ਉਹਨਾਂ ਦਾ ਘਿਰਾਓ ਕਰਕੇ ਤੇ ਲਾਜ਼ਮੀ ਤੌਰ ਤੇ ਪੰਜਾਬ ਦੇ ਵਿੱਚ ਜੱਟ ਵਰਸਸ ਨਾਨ ਜੱਟ ਇਸ਼ੂ ਬਣੂਗਾ ਜਾਂ ਹਿੰਦੂ ਬਨਾਮ ਗੈਰ ਹਿੰਦੂ ਇਸ਼ੂ ਬਣੂਗਾ। ਉਹਨਾਂ ਪਹਿਲੂਆਂ ਨੂੰ ਧਿਆਨ ਵਿੱਚ ਰੱਖਦੇ ਹੋਏ ਹੀ ਕਿਸਾਨਾਂ ਨੂੰ ਇਹ ਸਿਆਸਤ ਕਰਨੀ ਚਾਹੀਦੀ ਜਾਂ ਜਿਹੜੀ ਆਪਣੀਆਂ ਹੱਕੀ ਮੰਗਾਂ ਲੈਣ ਵਾਸਤੇ ਸੈਂਟਰ ਤੇ ਦਬਾਅ ਪਾਉਣਾ ਚਾਹੀਦਾ। ਉਸ ਮਸਲੇ ਦੇ ਵਿੱਚ ਘਰ ਘੇਰਨ ਦੀ ਬਜਾਏ ਚੰਡੀਗੜ੍ਹ ਹੀ ਆ ਜਾਓ ਜੀ, ਡੇਲੀ ਪੰਜ ਪੰਜ ਬੰਦੇ, ਇੱਕ ਸੌ ਚੁਤਾਲੀ ਲੱਗੀ ਨਾ, ਤਿੰਨ ਦਫ਼ਤਰ ਨੇ ਇੱਥੇ ਬੀਜੇਪੀ ਦੇ, ਪੰਜਾਬ ਬੀਜੇਪੀ ਦਾ, ਚੰਡੀਗੜ੍ਹ ਬੀਜੇਪੀ ਦਾ, ਹਰਿਆਣਾ ਬੀਜੇਪੀ ਦਾ। ਤਿੰਨਾਂ ਦਫ਼ਤਰਾਂ ਦੇ ਅੱਗੇ ਪੰਜ ਜਣੇ ਬੰਦੇ ਰੋਜ਼ ਹੀ ਕਾਲੀ ਚ ਪੱਟੀਆਂ ਬੰਨ੍ਹ ਕੇ ਬੈਠ ਜਾਇਆ ਕਰਨ। ਪੰਜ ਬੰਦਿਆਂ ਤੋਂ ਜ਼ਿਆਦਾ ਦਿਨ ਨਹੀਂ ਬੈਠ ਸਕਦੇ। ਇੱਕ ਸੌ ਚੁਤਾਲੀ ਲੱਗੀ ਹੈਗੀ, ਚਲੋ ਹੁਣ ਇੱਕ ਸੌ ਚੁਤਾਲੀ ਦਾ ਸ਼ਾਇਦ ਇੱਕ ਸੌ ਤਰੇਹਠ ਬਣ ਕਿੰਨੀ ਬਣ ਗਈ ਹੈਗੀ ਨਾ, ਉਹ ਆ ਉਹ ਉੱਦਾਂ ਤੇ ਪ੍ਰੋਟੈਸਟ ਕਰ ਸਕਦੇ ਤੁਸੀਂ।
ਇੱਕ ਸੌ ਛਪੰਜਾ।
ਤੇ ਜੇ ਉਹਨਾਂ ਦੇ ਰਾਹ ਰੋਕੇ ਗਏ, ਘਿਰਾਓ ਜਿਵੇਂ ਪਹਿਲਾਂ ਕੀਤਾ, ਉਹਦੇ ਨਾਲ ਕਲੇਸ਼ ਵਧੂਗਾ, ਨਫ਼ਰਤ ਵਧੂਗੀ। ਜਦੋਂ ਕਲੇਸ਼ ਨਫ਼ਰਤ ਵਧੂਗਾ ਤੇ ਲਾਜ਼ਮੀ ਤੌਰ ਤੇ ਉਹਦੇ 'ਚ ਬੀਜੇਪੀ ਨੂੰ ਫਾਇਦਾ ਹੋਏਗਾ। ਤੇ ਬੀਜੇਪੀ ਚਾਹੁੰਦੀ ਹੀ ਇਹੀ ਆ ਕਿ ਅਸੀਂ ਪੂਰੇ ਇੰਡੀਆ ਦੇ ਤੇ ਰਾਜ ਕਰ ਲਿਆ, ਅਸੀਂ ਤੇ ਉੱਥੇ ਸ਼ਿਵ ਸੈਨਾ ਵਾਲਿਆਂ ਨੂੰ ਠੁੱਡ ਮਾਰ ਕੇ ਪਹਿਲਾਂ ਉਹਨਾਂ ਦੇ ਸਿਰ ਤੇ ਸਰਕਾਰਾਂ ਬਣਾਈਆਂ, ਬਾਅਦ 'ਚ ਉਹਨਾਂ ਨੂੰ ਵਰਤ ਲਿਆ, ਉੱਥੇ ਸਰਕਾਰ ਬਣਾਂਗੇ। ਤੇ ਅਗਲੀ ਅੱਖ ਉਹਨਾਂ ਤੇ ਬੀਜੇਪੀ ਦੀ ਹੈ। ਤੇ ਬੀਜੇਪੀ ਦੀ ਉਸ ਮਨਸੂਬੇ ਨੂੰ ਕਾਮਯਾਬ ਕਰਨ ਵਾਸਤੇ ਪੰਜਾਬ ਦੇ ਕਿਸਾਨ ਬਹੁਤ ਵਧੀਆ ਤੇ ਵੱਡਾ ਰੋਲ ਨਿਭਾ ਰਹੇ, ਜਿਹੜਾ ਉਹਨਾਂ ਨੂੰ ਪਤਾ ਨਹੀਂ ਹੈਗਾ। ਠੀਕ ਹੈ, ਸਰਕਾਰ ਹਰ ਸਟੇਟ ਦੇ ਵਿੱਚ ਹਰ ਪਾਰਟੀ ਨੂੰ ਸਰਕਾਰ ਬਣਾਉਣ ਦਾ ਹੱਕ ਹੈ, ਪਰ ਜਿਵੇਂ ਇਹ ਜੇ ਇਹ ਵਾਲੀ ਪਾਰਟੀ ਵੋਟਰਾਂ ਧਰੁਵੀਕਰਨ ਕਰਨ ਜਾਣਦੀ ਆ, ਇਹੋ ਜਿਹਾ ਧਰੁਵੀਕਰਨ ਤਾਂ ਪਹਿਲਾਂ ਕਾਂਗਰਸ ਵੀ ਕਰਦੀ ਰਹੇ, ਪਰ ਇਸ ਲੈਵਲ ਦਾ ਨਹੀਂ ਕਰਦੀ ਰਹੀ ਹੈਗੀ। ਹੁਣ ਇਹ ਜਿਹੜਾ ਕਿਸਾਨਾਂ ਦਾ ਮਸਲਾ, ਇਹ ਦੇਸ਼ ਦਾ ਮਸਲਾ ਹੈਗਾ। ਜਦ ਤੱਕ ਪੰਜਾਬ ਦੇ ਕਿਸਾਨ ਪੂਰੇ ਇੰਡੀਆ ਦੇ ਕਿਸਾਨਾਂ ਨੂੰ ਇਹ ਦੱਸਣ ਦੇ ਵਿੱਚ ਕਾਮਯਾਬ ਨਹੀਂ ਹੁੰਦੇ, ਤਦ ਤੱਕ ਬੀਜੇਪੀ ਤੇ ਏਜੰਸੀਆਂ ਚਾਹੁਣਗੀਆਂ ਕਿ ਮਸਲਾ ਪੰਜਾਬ ਦਾ ਹੀ ਬਣਾ ਰਹੇ। ਦੇਖੋ, ਨਾਇਬ ਸਿੰਘ ਸੈਣੀ ਦੀ ਸਟੇਟਮੈਂਟ ਸੀ ਕੱਲ੍ਹ, ਉਹ ਕਹਿ ਰਹੇ ਕਿ ਪੰਜਾਬ ਦਾ ਮਸਲਾ, ਪੰਜਾਬ ਦੇ ਕਿਸਾਨ ਪੰਜਾਬ 'ਚ ਧਰਨਾ ਦੇਣ। ਉਹਨਾਂ ਨੇ ਪਹਿਲਾਂ ਹੀ ਅੱਡ ਬਣਾ ਦਿੱਤਾ। ਇਸੇ ਕਰਕੇ ਉਹ ਦਿੱਲੀ ਜਾਣ ਨਹੀਂ ਦੇਣਾ ਚਾਹੁੰਦੇ ਕਿ ਪੰਜਾਬ ਦੇ ਕਿਸਾਨ ਜਾਂ ਹਰ ਵਾਰ ਪੰਗੇ ਪਾਉਂਦੇ, ਉਹ ਤੇ ਪੰਗੇਬਾਜ਼ ਦੱਸ ਰਹੇ ਨਾ ਕਿਸਾਨਾਂ ਨੂੰ, ਉਹ ਇੰਡੀਆ ਲੈਵਲ ਦੀ ਲੜਾਈ ਬਣਾਉਣੀ ਚਾਹੁੰਦੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਬਾਕੀ ਇੰਡੀਆ ਦਾ ਜਿਹੜਾ ਕਿਸਾਨ ਆ, ਹਰਿਆਣੇ ਨੂੰ ਛੱਡ ਕੇ, ਉਹ ਵੀ ਮਸਤ ਆ, ਉਹਨਾਂ ਨੂੰ ਕੁਝ ਲੈਣਾ ਦੇਣਾ ਨਹੀਂ ਹੈਗਾ।
ਹੂੰ ਹੂੰ
ਤੇ ਜੇ ਵਾਕਈ ਜੇ ਯੂਪੀ ਬਿਹਾਰ ਦਾ ਕਿਸਾਨ ਇੰਨਾ ਅਕਲ ਵਾਲਾ ਹੁੰਦਾ, ਜਿਹੜਾ ਅੱਜ ਕੱਲ੍ਹ ਪੰਜਾਬ ਦੇ ਵਿੱਚ ਬਹੁਤ ਵੱਡਾ ਇਸ਼ੂ ਬਣ ਗਿਆ, ਉਹ ਉੱਧਰ ਆਪਣੀ ਜੇ ਉਹਨਾਂ ਨੂੰ ਐਮ ਐਸ ਪੀ ਵਧੀਆ ਮਿਲਦੀ ਹੁੰਦੀ ਤੇ ਪੰਜਾਬ 'ਚ ਆ ਕੇ ਉਹਨਾਂ ਨੂੰ ਭਈਏ ਬਣਨ ਦੀ ਲੋੜ ਨਹੀਂ ਹੈਗੀ ਸੀ, ਉੱਥੇ ਉਹ ਸੋਹਣੀ ਖੇਤੀ ਕਰ ਸਕਦੇ ਸੀ। ਪਰ ਸਰਕਾਰਾਂ ਸੈਂਟਰ ਲੈਵਲ ਤੇ ਚਾਹੁੰਦੀਆਂ ਨਹੀਂ ਹੈਗੀਆਂ ਕਿ ਜਿਹੜੀ ਐਮ ਐਸ ਪੀ, ਉਹਦੇ ਐਮ ਐਸ ਪੀ ਬੰਦ ਕਰਨ ਨੂੰ ਫਿਰਦੀਆਂ ਨੇ, ਤੇ ਉਹ ਕਿੱਥੋਂ ਜਰ ਲੈਣਗੀਆਂ ਕਿ ਪੰਜਾਬ ਦਾ ਜਿਹੜਾ ਕਿਸਾਨ ਆ ਉਹ ਕਹਿੰਦਾ ਕਿ ਪੂਰੀਆਂ ਫਸਲਾਂ ਤੇ ਐਮ ਐਸ ਪੀ ਦੇਵੇ। ਇਸ ਕਰਕੇ ਸੈਂਟਰ ਦੇ ਵਿੱਚ ਜਿਹੜੀ ਵੀ ਸਰਕਾਰ ਬੈਠੂਗੀ, ਚੁਣ ਕੇ ਜਾਊਗੀ, ਉਹਨਾਂ ਦੀ ਅੱਖ ਇਹ ਵੀ ਹੈ ਕਿ ਜਿਹੜੀ ਫਸਲਾਂ ਤੇ ਜਿਹੜੀ ਐਮ ਐਸ ਪੀ ਬੰਦ ਕੀਤੀ ਜਾਵੇ ਔਰ ਜਿਹੜੀ ਐਫ ਸੀ ਆਈ ਆ ਉਹਨੂੰ ਹੀ ਸਟੇਟਾਂ ਚੋਂ ਚੁੱਕਿਆ ਜਾਵੇ, ਕਿ ਉਹ ਤੇ ਅੱਗੇ ਚਾਹੁੰਦੇ ਨੇ ਕਿ ਐਫ ਸੀ ਆਈ ਕਣਕ ਝੋਨਾ ਨਾ ਖਰੀਦੇ। ਜਿਸ ਸਥਿਤੀ ਵਿੱਚ ਪੰਜਾਬ ਦੇ ਕਿਸਾਨ ਜਿਹੜੀ ਲੜਾਈ ਲੜਨਾ ਚਾਹੁੰਦੇ ਉਹ ਲੜੀ ਗਈ ਸੀ, ਤਿੰਨ ਜਿਹੜੇ ਖੇਤੀਬਾੜੀ ਕਾਨੂੰਨ, ਉਸ ਤੋਂ ਬਾਅਦ ਇਹ ਆਪ ਹੀ ਕੁਰਸੀਆਂ ਦੇ ਚੱਕਰ ਦੇ ਵਿੱਚ ਕਿਸਾਨਾਂ ਦੀ ਏਕਤਾ ਜਿਹੜੀ ਆ ਉਹਨੂੰ ਖਿੰਡ-ਪੁੰਡ ਕਰਨ ਵਿੱਚ ਵੀ ਇਹ ਆਪ ਹੀ ਨਿਕੰਮੇ ਸਾਬਤ ਹੋਏ ਨੇ। ਤੇ ਹੁਣ ਸਰਕਾਰਾਂ ਦੀ ਢੇਕੇ ਚੜ੍ਹ ਗਏ ਨੇ, ਸਰਕਾਰਾਂ ਕਿਸਾਨਾਂ ਨੂੰ ਨਚਾਉਂਦੀਆਂ ਫਿਰਦੀਆਂ ਨੇ ਤੇ ਆਮ ਜਨਤਾ ਨੂੰ ਵੀ ਪਤਾ ਲੱਗ ਗਿਆ। ਆਮ ਜਨਤਾ ਨੂੰ ਕਿੰਨਾ ਕਿ ਨਾਲ ਸਹਿਯੋਗ ਦਿੰਦੀ ਹੈਗੀ ਉਹ ਆਉਣ ਵਾਲਾ ਸਮਾਂ ਦੱਸੂਗਾ। ਪਰ ਕਿਤੇ ਨਾ ਕਿਤੇ ਪੋਲੀਟੀਕਲ ਮਸਲੇ ਨੇ ਜਿਹੜੇ ਮਸਲਿਆਂ ਨੂੰ ਲੈ ਕੇ ਸਭ ਕੁਝ ਹੋ ਰਿਹਾ ਹੈਗਾ। ਔਰ ਜਦ ਤੱਕ ਇੰਡੀਆ ਦਾ ਕਿਸਾਨ ਨਹੀਂ ਇਕੱਠਾ ਹੁੰਦਾ, ਜਦ ਤੱਕ ਉਹ ਵੀ ਨਹੀਂ ਦਿੱਲੀ ਅੱਪੜਦੇ, ਤਦ ਤੱਕ ਕਿਸਾਨ ਜਿਹੜੇ ਨੇ ਕਿਸਾਨਾਂ ਦੀ ਜਿਹੜੀ ਲੜਾਈ ਉਹ ਇੱਦਾਂ ਹੀ ਰਹਿਣੀ ਹੈਗੀ। ਪਾਰਲੀਮੈਂਟ ਚੱਲ ਰਿਹਾ ਹੈਗਾ, ਇਹਨਾਂ ਦੀ ਇੱਕ ਕਮੇਟੀ ਜਿਹੜੇ ਡੱਲੇਵਾਲ ਪੰਧੇਰ ਉਹਨਾਂ ਦੀ ਕਮੇਟੀ ਬਣਨੀ ਚਾਹੀਦੀ ਹੈ। ਘੱਟੋ ਘੱਟ ਜਿਹੜੇ ਵੀਹ ਐਮ ਪੀ ਨੇ ਉਹ ਪੰਜ ਬੰਦੇ ਜਾ ਕੇ ਉੱਥੇ ਜਿਹੜੇ ਐਮ ਪੀ ਪੰਜਾਬ ਦੇ ਵੀਹ ਨੇ, ਤੇਰਾਂ ਤੇ ਸੱਤ, ਉਹਨਾਂ ਨੂੰ ਕੋਠੀਆਂ ਮਿਲ ਚੁੱਕੀਆਂ। ਤੁਸੀਂ ਉਹਨਾਂ ਨੂੰ ਸਵੇਰੇ ਦਿੱਲੀ ਜਾ ਕੇ ਫੜੋ, ਟ੍ਰੇਨੇ ਚੜ੍ਹੋ, ਪੰਜ ਬੰਦੇ ਕਿ ਆ ਪਾਰਲੀਮੈਂਟ 'ਚ ਮੁੱਦਾ ਉਠਾਓ। ਉਹ ਉਹ ਨਹੀਂ ਆ, ਇਹ ਆਪਣੀ ਸਿਆਸਤ ਲੱਗ ਰਹੀ ਹੈ ਕਰ ਰਹੇ ਨੇ, ਬੀਜੇਪੀ ਆਪਣੀ ਸਿਆਸਤ ਕਰ ਰਹੇ ਨੇ। ਪਰ ਆਮ ਜਿਹੜਾ ਕਿਸਾਨ ਆ, ਗਰੀਬ ਜਿਹੜਾ ਜ਼ਿਮੀਂਦਾਰ ਆ ਤੇ ਆਮ ਜਿਹੜਾ ਖੇਤ ਮਜ਼ਦੂਰ ਆ ਤੇ ਆਮ ਜਿਹੜਾ ਵਪਾਰੀ ਆ, ਉਹ ਇਹਨਾਂ ਦੀ ਲੜਾਈ ਦੇ ਵਿੱਚ ਪਿਸ ਰਿਹਾ ਹੈਗਾ, ਜਿਸ ਕਰਕੇ ਪੰਜਾਬ ਦਾ ਸਮਾਜਿਕ ਤੌਰ ਤੇ ਵੀ ਨੁਕਸਾਨ ਹੋ ਸਕਦਾ ਔਰ ਆਰਥਿਕ ਤੌਰ ਤੇ ਵੀ।